ਰਿੰਮੀ ਦੇ ਆਉਣ ਨਾਲ ਤਾਰੋ ਦੇ ਘਰ ਵੀ ਖੁਸ਼ੀਆਂ ਖੇਡਣ ਲੱਗੀਆਂ। ਰਿੰਮੀ ਜਾਣ-ਬੁੱਝ ਹੀ ਮਹਿਕ ਨੂੰ ਤਾਰੋ ਨੂੰ ਦੇਈ ਰੱਖਦੀ ਤਾਂ ਜੋ ਉਸਦਾ ਦਿਲ ਲੱਗਿਆ ਰਹੇ। ਹੌਲੀ-ਹੌਲੀ ਤਾਰੋ ਦੇ ਵਿਵਹਾਰ ਵਿੱਚ ਵੀ ਤਬਦੀਲੀ ਆਉਣ ਲੱਗੀ। ਉਹ ਹੱਸਣ ਮੁਸਕਰਾਉਣ ਲੱਗੀ। ਮੁੜ ਤੋਂ ਇੱਕ ਵੇਰਾ ਫੇਰ ਜ਼ਿੰਦਗੀ ਜਿਉਣ ਦੀ ਕਲਾ ਸਿੱਖਣ ਲੱਗੀ। ਉਸਦੇ ਬਦਲੇ ਇਸ ਵਿਵਹਾਰ ਨੂੰ ਵੇਖ ਕੇ ਉਸਦੇ ਪਤੀ ਜਿੰਦੇ ਨੂੰ ਵੀ ਤਸੱਲੀ ਹੋਈ। ਕੁਝ ਮਹੀਨਿਆਂ ਮਗਰੋਂ ਜਿੰਦੇ ਦੇ ਕਿਸੇ ਦੋਸਤ ਨੇ ਉਸਨੂੰ ਵਿਦੇਸ਼ ਜਾਣ ਦੀ ਰਾਏ ਦਿੱਤੀ। ਪਹਿਲਾਂ ਤਾਂ ਜਿੰਦਾ ਨਾ ਮੰਨਿਆ, ਪਰ ਫਿਰ ਤਾਰੋ ਦੇ ਕਹਿਣ 'ਤੇ ਉਸਨੇ ਜਾਣ ਲਈ ਹਾਮੀ ਭਰ ਦਿੱਤੀ। ਹੁਣ ਰਹੀ ਪੈਸਿਆਂ ਦੀ ਸਮੱਸਿਆ। ਇੱਕੋ ਦਮ ਇੰਨੇ ਸਾਰੇ ਪੈਸਿਆਂ ਦਾ ਪ੍ਰਬੰਧ ਕਿੱਥੋਂ ਹੋਵੇ? ਦੋਵੇਂ ਸੋਚੀਂ ਪੈ ਗਏ। ਫਿਰ ਤਾਰੋ ਨੇ ਇੱਕ ਦਿਨ ਇਹ ਗੱਲ ਆਪਣੀ ਭੈਣ ਰਿੰਮੀ ਨਾਲ ਸਾਂਝੀ ਕੀਤੀ। ਲੈ ਭੈਣ, ਤੂੰ ਚਿੰਤਾ ਕਾਹਨੂੰ ਕਰਦੀ ਆਂ? ਮੈਂ ਆਪੇ ਕਰ ਦਊਂ ਇੰਤਜ਼ਾਮ। ਤੂੰ ਬਸ ਜੀਜੇ ਨੂੰ ਕਹਿ, ਉਹ ਜਹਾਜ਼ ਚੜ੍ਹਨ ਦੀ ਤਿਆਰੀ ਰੱਖੇ। ਰਿੰਮੀ ਦੇ ਇਹਨਾਂ ਬੋਲਾਂ ਨੇ ਤਾਰੋ ਦੇ ਦਿਲ ਵਿੱਚ ਇੱਕ ਆਸ ਜਗਾ ਦਿੱਤੀ। ਮਿੱਥੇ ਦਿਨ ਜਿੰਦਾ ਸੁਖਦੇਵ ਦੇ ਕੀਤੇ ਖਰਚੇ ਦੀ ਬਦੌਲਤ ਦੁਬਈ ਦਾ ਜਹਾਜ਼ ਚੜ੍ਹ ਗਿਆ। ਤਾਰੋ ਆਪਣੀ ਭੈਣ ਦੀ ਕੀਤੀ ਇਸ ਮਦਦ ਨਾਲ ਬਹੁਤ ਖੁਸ਼ ਹੋਈ। ਹੁਣ ਤਾਂ ਉਹ ਉਸ ਨੂੰ ਅਸੀਸਾਂ ਦਿੰਦੀ ਨਹੀਂ ਸੀ ਥੱਕਦੀ। ਇੱਕ ਪਾਸੇ ਜਿੰਦਾ ਜਿੱਥੇ ਦੁਬਈ ਚਲਾ ਗਿਆ ਸੀ, ਉੱਥੇ ਦੂਜੇ ਪਾਸੇ ਤਾਰੋ ਘਰ ਵਿੱਚ ਕੱਪੜੇ ਸਿਉਣ ਦਾ ਕੰਮ ਕਰਨ ਲੱਗ ਪਈ ਸੀ, ਜਿਸ ਨਾਲ ਕਿ ਉਸਦਾ ਤੋਰੀ ਫੁਲਕਾ ਵਧੀਆ ਚੱਲਣ ਲੱਗਾ ਸੀ। ਕੁਝ ਦਿਨਾਂ ਨੂੰ ਰਿੰਮੀ ਵੀ ਸ਼ਹਿਰ ਵਾਪਸ ਚਲੀ ਗਈ ਸੀ, ਪਰ ਪਿੱਛੇ ਉਹ ਆਪਣੀ ਭੈਣ ਨੂੰ ਇੱਕ ਨਵੀਂ ਜ਼ਿੰਦਗੀ ਦੇ ਕੇ ਗਈ ਸੀ। ਜਿੰਦੇ ਨੂੰ ਦੁਬਈ ਗਏ ਨੂੰ ਹੁਣ ਸਾਲ ਬੀਤ ਗਿਆ ਸੀ, ਲੇਕਿਨ ਇਸ ਇੱਕ ਸਾਲ ਦੌਰਾਨ ਇੱਕ ਵੀ ਵਾਰ ਉਸਦਾ ਫੋਨ ਨਹੀਂ ਸੀ ਆਇਆ, ਨਾ ਹੀ ਉਸਦੀ ਕੋਈ ਖ਼ਬਰਸਾਰ ਆਈ ਸੀ। ਹੁਣ ਤਾਂ ਲੋਕਾਂ ਨੇ ਗੱਲਾਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ ਸੀ, ਅਖੇ ਲੱਭ ਲਈ ਹੋਣੀ ਉੱਥੇ ਕੋਈ ਨਵੀਂ, ਮਰਦ ਜਾਤ ਦਾ ਵੀ ਕਦੇ ਕੋਈ ਭਰੋਸਾ। ਇਹ ਗੱਲਾਂ ਤਾਰੋ ਨੂੰ ਸੂਲ ਬਣ ਕੇ ਚੁੱਭਦੀਆਂ। ਉਂਝ ਉਹ ਕਿਸੇ ਨੂੰ ਕਹਿੰਦੀ ਕੁਝ ਨਹੀਂ ਸੀ, ਪਰ ਅੰਦਰ ਕਮਰੇ ਵਿੱਚ ਵੜ ਕੇ ਇਕੱਲੀ ਬੈਠੀ ਰੋਂਦੀ ਜ਼ਰੂਰ ਰਹਿੰਦੀ ਸੀ। ਕਿੱਥੇ ਐ ਵੇ ਮੇਰੇ ਸਿਰ ਦਿਆਂ ਸਾਈਆਂ ਵੇ, ਹੁਣ ਤਾਂ ਸੱਪਾਂ ਨੇ ਵੀ ਫੰਨ ਚੁੱਕਣੇ ਸ਼ੁਰੂ ਕਰ ਦਿੱਤੇ ਨੇ। ਕਿਤੇ ਇਹ ਨਾ ਹੋਵੇ ਕਿ ਤੇਰੇ ਘਰ ਦੀ ਇੱਜ਼ਤ ਇਹਨਾਂ ਦੀ ਬਰਮੀ ਬਣ ਕੇ ਹੀ ਰਹਿ ਜਾਵੇ। ਵੇ ਮੈਂ ਤੇਰੇ ਵਾਸਤੇ ਪਾਉਂਦੀ ਆਂ ਵੇ, ਮੁੜ ਆ ਵੇ ਜਿੰਦਿਆ, ਮੁੜ ਆ। ਅੱਜ ਫੇਰ ਅੱਖਾਂ ਭਰਦੀ ਉਹ ਜਿਵੇਂ ਹੀ ਬਾਹਰ ਵਿਹੜੇ ਵਿੱਚ ਨਿਕਲੀ, ਦੋ ਵਹਿਸ਼ੀ ਨਜ਼ਰਾਂ ਉਸਨੂੰ ਆਪਣੇ ਵੱਲ ਵੇਖਦੀਆਂ ਨਜ਼ਰ ਆਈਆਂ। ਇਹ ਗੁਰਮੇਲ ਸੀ, ਪਿੰਡ ਦੇ ਸਰਪੰਚ ਦਾ ਮੁੰਡਾ। ਮਖਾਂ ਕਦੇ ਮੇਰਾ ਵੀ ਕੁੜਤਾ ਸਿਉਂ ਦਿਓ, ਪੈਸੇ ਭਾਵੇਂ ਵੱਧ ਲੈ ਲਿਓ। ਅੱਖਾਂ ਵਿੱਚ ਕਮੀਨਗੀ ਲਈ ਗੁਰਮੇਲ ਤਾਰੋ ਦੇ ਜਿਸਮ ਨੂੰ ਉੱਪਰ ਤੋਂ ਥੱਲੇ ਤੱਕ ਨਾਪਦਾ ਨਜ਼ਰ ਆਇਆ, ਜਿਵੇਂ ਦਰਜੀ ਦਾ ਕੰਮ ਤਾਰੋ ਦਾ ਨਹੀਂ ਸਗੋਂ ਉਹਦਾ ਹੋ ਗਿਆ ਹੋਵੇ।
ਪਹਿਲਾਂ ਜਾ ਕੇ ਕੋਈ ਲਿਬਾਸ ਪਾਉਣਾ ਤਾਂ ਸਿੱਖ ਲਾ। ਕਿਉਂ ਸ਼ਰੇਆਮ ਆਪਣੀ ਇੱਜ਼ਤ ਨੂੰ ਨੰਗਿਆਂ ਕਰਨ 'ਤੇ ਤੁਲਿਆਂ?" ਦੋਗਲੇ ਅਰਥਾਂ ਵਿੱਚ ਤਾਰੋ ਨੇ ਗੁਰਮੇਲ 'ਤੇ ਵਿਅੰਗ ਕੱਸਿਆ, ਜਿਸ ਨਾਲ ਅਖੀਰ ਗੁਰਮੇਲ ਦੇ ਵੀ ਖਾਨਿਓਂ ਜਾਂਦੀ ਰਹੀ। ਉਸ ਦਿਨ ਤਾਂ ਉਹ ਉੱਥੋਂ ਬੇਸ਼ਰਮ ਜਿਹਾ ਹੋ ਕੇ ਚਲਿਆ ਗਿਆ, ਪਰ ਦੋ ਕੁ ਦਿਨਾਂ ਮਗਰੋਂ ਉਹ ਮੁੜ ਤਾਰੋ ਦੇ ਘਰ ਅੱਪੜ ਆਇਆ। ਤਾਰੋ ਇਸ ਵੇਲੇ ਚੁੱਲ੍ਹੇ ਮੂਹਰੇ ਬੈਠੀ ਚਾਹ ਬਣਾ ਰਹੀ ਸੀ। ਵਿਹੜੇ ਦੇ ਇੱਕ ਕੋਨੇ ਵਿੱਚ ਦਰੀ ਵਿਛਾ ਕੇ ਉਸਨੇ ਸਿਲਾਈ ਮਸ਼ੀਨ ਡਾਹੀ ਹੋਈ ਸੀ। ਮਸ਼ੀਨ ਦੇ ਆਸੇ-ਪਾਸੇ ਕੱਪੜਿਆਂ ਦੇ ਢੇਰ ਦੇ ਢੇਰ ਲੱਗੇ ਪਏ ਸਨ। ਕੁਝ ਕਤਰਨਾਂ ਜਿਹੀਆਂ ਹਵਾ ਚੱਲਦੀ ਹੋਣ ਕਰਕੇ ਚੁੱਲ੍ਹੇ ਦੁਆਲੇ ਵੀ ਇਕੱਠੀਆਂ ਹੋ ਗਈਆਂ ਸਨ। "ਆਹ ਲੀਰਾਂ ਜਿਹੀਆਂ ਤਾਂ ਸਮੇਟ ਲਿਆ ਕਰ, ਵੇਖ ਕਿਵੇਂ ਮੇਰੇ ਪੈਰਾਂ ਤੱਕ ਆਉਣ ਡਈਆਂ ਨੇ।" ਹਵਾ ਦੇ ਇੱਕ ਬੁੱਲੇ ਨਾਲ ਉੱਡਦੀਆਂ ਕਿੰਨੀਆਂ ਹੀ ਲੀਰਾਂ ਗੁਰਮੇਲ ਦੇ ਪੈਰਾਂ ਵਿੱਚ ਜਾ ਕੇ ਵਿਛ ਚੱਲੀਆਂ ਸਨ, ਜਦ ਕਿ ਤਾਰੋ ਲਈ ਇਹ ਕੋਈ ਅਣਹੋਣੀ ਦਾ ਸੰਕੇਤ ਸੀ। ਇਹ ਕਿੱਧਰੋਂ ਟਪਕ ਪਿਆ, ਨੱਕ ਜਿਹਾ ਚੜ੍ਹਾਉਂਦਿਆਂ ਤਾਰੋ ਮਨ ਹੀ ਮਨ ਕਲਪੀ। "ਅੱਛਾ, ਤਾਂ ਕੀ ਕਰਨ ਡਈ ਏਂ? ਚਾਹ ਬਣਾਉਂਦੀ ਏਂ?" ਬਾਹਰਲੇ ਵੱਡੇ ਬੂਹੇ ਤੋਂ ਅੰਦਰ ਨੂੰ ਵੜਦਾ ਗੁਰਮੇਲ ਤਾਰੋ ਲਾਗੇ ਚੁੱਲ੍ਹੇ ਮੂਹਰੇ ਬੈਠਦਿਆਂ ਬੋਲਿਆ। "ਆਹੋ, ਕਿਉਂ ਤੈਨੂੰ ਨਹੀਂ ਦਿਸਦਾ?" ਤਾਰੋ ਨੇ ਅੱਖਾਂ ਕੱਢੀਆਂ ਤਾਂ ਗੁਰਮੇਲ ਦਾ ਜੀਅ ਕੱਚਾ ਜਿਹਾ ਹੋਣ ਲੱਗ ਪਿਆ। "ਦਿਸਦਾ ਤਾਂ ਮੈਨੂੰ ਹੋਰ ਵੀ ਬਥੇਰਾ ਕੁਝ ਐ, ਬੱਸ ਤੇਰੀ ਇੱਕ ਹਾਂ ਦੀ ਉਡੀਕ ਐ।" ਗੁਰਮੇਲ ਨੇ ਐਤਕੀਂ ਤਾਰੋ ਦੀ ਬਾਂਹ ਫੜਦਿਆਂ ਕਿਹਾ। "ਜਾ ਪਰ੍ਹਾਂ ਮਰ ਵੇ, ਵੇਖ ਕਿਵੇਂ ਹਲਕਿਆ ਪਿਆ। ਕੱਲੀ ਜਨਾਨੀ ਵੇਖੀ ਨਹੀਂ ਕਿ ਆ ਗਿਆ ਹੱਕ ਜਤਾਉਣ। ਕੀ ਸਮਝ ਰੱਖਿਆ ਤੂੰ ਔਰਤ ਨੂੰ ਵੀ ਜੇ ਕੱਲੀ ਐ ਤਾਂ ਕੁਝ ਵੀ ਕਰੂ, ਕਿਸੇ ਅੱਗੇ ਵੀ ਝੁਕ ਜਾਊ। ਔਰਤ ਐਨੀ ਵੀ ਮਜਬੂਰ ਨਹੀਂ ਹੁੰਦੀ ਮੇਲਿਆ, ਤੇ ਮੈਨੂੰ ਤੂੰ ਐਨੀ ਵੀ ਨਿਹੱਥੀ ਨਾ ਸਮਝੀਂ, ਜੇ ਮੈਂ ਆਪਣੀ ਆਈ 'ਤੇ ਆ ਗਈ ਤਾਂ ਹੱਥਾਂ ਨਾਲ ਅੰਗਿਆਰੇ ਚੁੱਕ ਕੇ ਤੇਰੀਆਂ ਅੱਖਾਂ ਵਿੱਚ ਪਾ ਦੂੰ।" ਉਸ ਦਿਨ ਤੋਂ ਮਗਰੋਂ ਗੁਰਮੇਲ ਕਦੇ ਵੀ ਤਾਰੋ ਦੇ ਘਰ ਨਹੀਂ ਸੀ ਵੜਿਆ, ਪਰ ਅੰਦਰ ਹੀ ਅੰਦਰ ਉਸਦੇ ਤਾਰੋ ਤੋਂ ਬਦਲਾ ਲੈਣ ਦੀ ਭਾਵਨਾ ਭਾਂਬੜ ਬਣ ਕੇ ਮੱਚ ਰਹੀ ਸੀ। ਉਹ ਕਿਸੇ ਐਸੇ ਮੌਕੇ ਦੀ ਤਲਾਸ਼ ਵਿੱਚ ਸੀ ਜਦੋਂ ਉਹ ਤਾਰੋ ਨੂੰ ਉਸਦੀ ਔਕਾਤ ਵਿਖਾ ਸਕੇ। ਇੱਕ ਦਿਨ ਕੈਲਾ ਆਇਆ ਸੀ ਤਾਰੋ ਦੇ ਘਰ, ਕਹਿੰਦਾ ਸੀ ਕੋਈ ਲੋੜ ਥੋੜ ਹੋਵੇ ਤਾਂ ਦੱਸ ਦੇਈਂ। ਨੀਅਤ ਉਸਦੀ ਵੀ ਉਸ ਦਿਨ ਤਾਰੋ ਨੂੰ ਸਾਫ਼ ਨਹੀਂ ਸੀ ਲੱਗੀ। ਹੁਣ ਤਾਂ ਉਸਨੇ ਸਾਰੇ ਓਪਰੇ ਮਰਦਾਂ ਨੂੰ ਇੱਕੋ ਅੱਖ ਨਾਲ ਵੇਖਣਾ ਸ਼ੁਰੂ ਕਰ ਦਿੱਤਾ ਸੀ। ਅਖੇ ਮਰਦ ਜਾਤ ਤਾਂ ਹੁੰਦੀ ਹੀ ਕੁੱਤੇ ਦੀ ਵੱਢੀ ਐ, ਤਾਂਹੀਓਂ ਤਾਂ ਥਾਂ-ਥਾਂ ਲਾਰ ਟਪਕਾਉਂਦੀ ਫਿਰਦੀ ਐ। ਕੇਰਾਂ ਰਿੰਮੀ ਦੀ ਧੀ ਮਹਿਕ ਦਾ ਜਨਮ ਦਿਨ ਸੀ। ਉਹ ਹੁਣ 3 ਸਾਲਾਂ ਦੀ ਹੋ ਗਈ ਸੀ।
ਰਿੰਮੀ ਨੇ ਤਾਰੋ ਨੂੰ ਵੀ ਆਉਣ ਲਈ ਸੱਦਿਆ ਸੀ। ਪਿਛਲੇ ਇੱਕ ਹਫ਼ਤੇ ਤੋਂ ਤਾਰੋ ਮਹਿਕ ਲਈ ਹੀ ਵੰਨ-ਸੁਵੰਨੀਆਂ ਪੋਸ਼ਾਕਾਂ ਬਣਾ ਰਹੀ ਸੀ। ਉਸਨੇ ਆਪਣੀ ਸਿਲਾਈ ਤੋਂ ਕੀਤੀ ਕਮਾਈ ਵਿੱਚੋਂ ਕੁਝ ਪੈਸੇ ਵੱਖਰੇ ਜੋੜ ਰੱਖੇ ਸਨ ਮਹਿਕ ਵਾਸਤੇ। ਉਹ ਚਾਹੁੰਦੀ ਸੀ ਕਿ ਉਹ ਇਹਨਾਂ ਪੈਸਿਆਂ ਨਾਲ ਮਹਿਕ ਲਈ ਚਾਂਦੀ ਦੀਆਂ ਝਾਂਜਰਾਂ ਬਣਵਾਵੇ। ਜਿਸ ਦਿਨ ਮਹਿਕ ਦਾ ਜਨਮ ਦਿਨ ਸੀ, ਤਾਰੋ ਨਵਾਂ ਸੂਟ ਪਾ ਕੇ ਗਈ ਸੀ। ਜਿੰਦੇ ਦੇ ਵਲੈਤ ਜਾਣ ਮਗਰੋਂ ਉਸਨੇ ਇੱਕ ਵੀ ਨਵਾਂ ਸੂਟ ਪਾ ਕੇ ਨਹੀਂ ਸੀ ਵੇਖਿਆ, ਬਸ ਪੁਰਾਣੇ ਸੂਟ ਹੀ ਹੰਢਾਉਣ ਡਈ ਸੀ। ਸੋਚਦੀ ਸੀ ਕਿ ਉਹ ਆ ਜਾਵੇ ਤਾਂ ਉਸਦੇ ਆਉਣ ਦੇ ਸ਼ਗਨ ਮਨਾਵੇ, ਪਰ ਜਿੰਦਾ ਤਾਂ ਇੱਕ ਵਾਰੀ ਘਰੋਂ ਨਿਕਲਿਆ, ਵਾਪਸ ਹੁਣ ਤੱਕ ਨਹੀਂ ਸੀ ਆਇਆ। ਖੌਰੇ ਵਿਦੇਸ਼ਾਂ ਵਿੱਚ ਕਿੱਥੇ ਧੱਕੇ ਖਾਂਦਾ ਫਿਰਦਾ ਸੀ, ਉਹ ਸੋਚਦੀ। ਤਾਰੋ ਨੂੰ ਜਦ ਵੀ ਜਿੰਦੇ ਦੀ ਯਾਦ ਆਉਂਦੀ, ਉਹ ਹੁਬਕੀ ਰੋਣ ਲੱਗ ਪੈਂਦੀ, ਪਰ ਉਸਨੂੰ ਉਸ ਵਕਤ ਮਨਾਉਣ ਵਾਲਾ ਕੋਈ ਵੀ ਨਾ ਹੁੰਦਾ। ਅਖੀਰ ਤਾਰੋ ਇਸੇ ਨੂੰ ਹੀ ਆਪਣੀ ਕਿਸਮਤ ਮੰਨ ਬੈਠੀ ਸੀ। ਮਹਿਕ ਦੇ ਜਨਮ ਦਿਨ ਵਾਲੇ ਦਿਨ ਰਿੰਮੀ ਉਸਨੂੰ ਆਪਣੇ ਨਾਲ ਸ਼ਹਿਰ ਲੈ ਗਈ। ਜਿੰਦੇ ਦੇ ਵਿਦੇਸ਼ ਜਾਣ ਮਗਰੋਂ ਰਿੰਮੀ ਵੀ ਮਸੀਂ 10 ਕੁ ਦਿਨ ਹੀ ਤਾਰੋ ਕੋਲ ਰਹੀ ਸੀ। ਹੈਪੀ ਬਰਥਡੇ ਟੂ you ਦੀ ਆਵਾਜ਼ ਕਰਦੀ ਫੁੱਲ ਆਕਾਰ ਦੀ ਇਲੈਕਟ੍ਰੋਨਿਕ ਮੋਮਬੱਤੀ ਖਿੜ ਚੱਲੀ ਸੀ। ਮਹਿਕ ਨੂੰ ਉਸਦੇ ਜਨਮ ਦਿਨ ਦੀਆਂ ਹਰੇਕ ਹੀ ਵਧਾਈਆਂ ਦੇ ਰਿਹਾ ਸੀ। ਘਰ ਆਏ ਮਹਿਮਾਨਾਂ ਵਿੱਚ ਰਿੰਮੀ ਦੇ ਸੱਸ ਸਹੁਰਾ ਵੀ ਸ਼ਾਮਲ ਸਨ। ਰਿੰਮੀ ਨੇ ਉਹਨਾਂ ਨੂੰ ਵਿਸ਼ੇਸ਼ ਤੌਰ 'ਤੇ ਸੱਦਾ ਦਿੱਤਾ ਸੀ। ਬੀਜੀ, ਤੁਸੀਂ ਜ਼ਰੂਰ ਆਉਣਾ, ਆਪਣੀ ਮਹਿਕ ਦਾ ਜਨਮ ਦਿਨ ਆ, ਨਾਲੇ ਪਾਪਾ ਜੀ ਨੂੰ ਵੀ ਲੈ ਕੇ ਆਉਣਾ। ਸਹੁਰੇ ਘਰ ਸੱਦਾ ਦੇਣ ਆਈ ਰਿੰਮੀ ਜਾਂਦੇ ਵਕਤ ਕਹਿ ਕੇ ਗਈ ਸੀ। ਆਹੋ ਪੁੱਤ, ਅਸੀਂ ਤਾਂ ਆਉਣਾ ਹੀ ਹੋਇਆ, ਭਲਾ ਇਹ ਵੀ ਕੋਈ ਕਹਿਣ ਵਾਲੀ ਗੱਲ ਹੈ? ਸਾਡੇ ਮਹਿਕ ਦਾ ਜਨਮ ਦਿਨ ਹੋਵੇ ਤੇ ਅਸੀਂ ਨਾ ਆਈਏ, ਐਦਾਂ ਕਿੱਦਾਂ ਹੋ ਸਕਦਾ? ਕਿਉਂ ਪੁੱਤ ਮਹਿਕ, ਠੀਕ ਕਿਹਾ ਨਾ ਦਾਦੀ ਨੇ? ਰਿੰਮੀ ਦੀ ਸੱਸ ਮਹਿਕ ਨੂੰ ਕੁੱਛੜ ਚੁੱਕ ਲਾਡ ਲਡਾਉਂਦੀ ਰਹੀ। ਪੁੱਤ, ਸੁਖਦੇਵ ਨੇ ਕਦ ਤਾਈਂ ਆਉਣਾ? ਹੁਣ ਤਾਂ ਉਸਨੂੰ ਗਏ ਨੂੰ ਵੀ ਵਾਹਵਾ ਟਾਈਮ ਹੋ ਗਿਆ। ਫੋਨ ਫਾਨ ਤਾਂ ਆ ਜਾਂਦਾ ਕਿ ਨਹੀਂ? ਮਹਿਕ ਦੇ ਜਨਮ ਦਿਨ ਦਾ ਕੇਕ ਕੱਟਣ ਮਗਰੋਂ ਰਿੰਮੀ ਜਦ ਆਪਣੇ ਸੱਸ ਸਹੁਰਾ ਕੋਲ ਆ ਕੇ ਖੜ੍ਹੀ ਤਾਂ ਰਿੰਮੀ ਦੇ ਸਹੁਰੇ ਨੇ ਸੁਭਾਵਿਕ ਹੀ ਚਿੰਤਾ ਪ੍ਰਗਟਾਉਂਦਿਆਂ ਆਖਿਆ, ਹਾਂਜੀ ਪਾਪਾ ਜੀ, ਫੋਨ ਤਾਂ ਹਫ਼ਤੇ 10 ਦਿਨਾਂ ਨੂੰ ਆ ਜਾਂਦਾ, ਕਹਿੰਦੇ ਸੀ ਐਤਕੀਂ ਆਵਾਂਗਾ, ਫਿਰ ਪਤਾ ਨਹੀਂ ਕੀ ਗੱਲ ਹੋਈ, ਅੱਜ ਵੀ ਗੱਲ ਨਹੀਂ ਹੋ ਪਾਈ, ਸ਼ਾਇਦ ਕੰਮ ਕਾਜ ਵਿੱਚ ਬਿਜੀ ਹੋਣਾ। ਆਖ ਕੇ ਰਿੰਮੀ ਆਪਣੇ ਸਹੁਰੇ ਸਾਹਿਬ ਨੂੰ ਤਸੱਲੀ ਦੇਣ ਲੱਗੀ। ਇੰਨੇ ਨੂੰ ਹੀ ਸਿੰਮੀ ਦੇ ਫੋਨ 'ਤੇ ਕਿਸੇ ਦੀ ਵੀਡੀਓ ਕਾਲ ਦਾ ਨੋਟੀਫਿਕੇਸ਼ਨ ਆਇਆ। ਕੱਲ੍ਹ ਦੀ ਵਾਰੀ ਮਿਸ ਹੋ ਗਈ ਸੀ, ਸ਼ਾਇਦ ਕੋਈ ਨੈੱਟਵਰਕ ਪ੍ਰੋਬਲਮ ਸੀ। ਬੀਜੀ, ਮੈਂ ਆਈ ਹੁਣੇ, ਲੱਗਦਾ ਇਹਨਾਂ ਦਾ ਫੋਨ ਆ ਰਿਹਾ। ਰਿੰਮੀ ਦੇ ਕਾਲ ਅਟੈਂਡ ਕਰਨ ਲਈ ਜਾਣ ਮਗਰੋਂ ਜੋ ਖੁਸ਼ੀ ਇਸ ਵਕਤ ਬੀਜੀ ਦੇ ਚਿਹਰੇ 'ਤੇ ਸੀ, ਉਹ ਉਸ ਤੋਂ ਲੁਕਾਈ ਨਹੀਂ ਜਾ ਰਹੀ ਸੀ।
ਕੀ ਹੋਇਆ ਸੁਖਦੇਵ ਦੀ ਮਾਂ, ਬੜੀ ਖੁਸ਼ ਨਜ਼ਰ ਆ ਰਹੀ ਏਂ? ਰਿੰਮੀ ਦੇ ਸਹੁਰਾ ਸਾਹਿਬ ਨੇ ਆਪਣੀ ਪਤਨੀ ਦੇ ਚਿਹਰੇ ਦੇ ਹਾਵ-ਭਾਵ ਤਾੜਦਿਆਂ ਪੁੱਛਿਆ। ਉਹਦਾ ਅੰਦਾਜ਼ਾ ਤਾਂ ਉਹਨੂੰ ਵੀ ਹੋ ਚੱਲਿਆ ਸੀ ਕਿ ਰਿੰਮੀ ਦੀ ਸੱਸ ਕਿਉਂ ਇੰਨੀ ਖੁਸ਼ ਸੀ, ਪਰ ਫੇਰ ਵੀ ਉਹ ਉਸਦੇ ਮੂੰਹੋਂ ਸੁਣਨਾ ਚਾਹੁੰਦਾ ਸੀ। ਮੋਹ ਦੀਆਂ ਤੰਦਾਂ ਤਾਂ ਕਹਿੰਦੇ ਸੱਤ ਸਮੁੰਦਰ ਪਾਰ ਤੋਂ ਵੀ ਖਿੱਚ ਲਿਆਉਂਦੀਆਂ ਨੇ। ਕਿਉਂ, ਆ ਗਿਆ ਨਾ ਫੋਨ? ਰਿੰਮੀ ਦੀ ਸੱਸ ਇੰਨੀ ਖੁਸ਼ ਸੀ ਕਿ ਉਸਦੀ ਖੁਸ਼ੀ ਦਾ ਇਜ਼ਹਾਰ ਉਸਦੇ ਬੋਲਾਂ ਨਾਲੋਂ ਵੀ ਵੱਧ ਉਸ ਦੀਆਂ ਅੱਖਾਂ ਕਰ ਰਹੀਆਂ ਸਨ। ਆਹੋ ਕਰਮਾਂ ਆਲੀਏ, ਇਹ ਤਾਂ ਗੱਲ ਤੂੰ ਠੀਕ ਆਖੀ ਐ। ਨਾਲੇ ਆਹ ਭੋਰਾ ਭਰ ਜਵਾਕੜੀ, ਇਹ ਵੀ ਤਾਂ ਆਪਣੇ ਪਾਪੇ ਨੂੰ ਯਾਦ ਕਰਦੀ ਪਈ ਹੋਣੀ ਆ। ਕੀ ਪਤਾ ਇਹਦੇ ਕਰਮਾਂ ਨੂੰ ਹੀ ਫੋਨ ਆ ਗਿਆ ਹੋਵੇ। ਚੱਲ ਆ ਜਾ, ਉੱਧਰ ਨੂੰ ਚੱਲਦੇ ਆਂ। ਗੱਲਾਂ ਕਰਦੇ ਹੋਏ ਰਿੰਮੀ ਦੇ ਸੱਸ ਸਹੁਰਾ ਘਰ ਦੀ ਬੈਠਕ ਵੱਲ ਨੂੰ ਚੱਲ ਪਏ। ਸਤਿ ਸ੍ਰੀ ਅਕਾਲ ਅੰਕਲ ਜੀ, ਸਤਿ ਸ੍ਰੀ ਅਕਾਲ ਆਂਟੀ ਜੀ, ਕਿਵੇਂ ਹੋ ਤੁਸੀਂ? ਸਾਹਮਣੇ ਰਿੰਮੀ ਦੇ ਸੱਸ ਸਹੁਰੇ ਨੂੰ ਤਾਰੋ ਖੜ੍ਹੀ ਹੋਈ ਮਿਲੀ। ਕੇਕ ਕਟਿੰਗ ਦੀ ਰਸਮ ਤੋਂ ਬਾਅਦ ਹੁਣ ਤਾਰੋ ਨੇ ਹੀ ਮਹਿਕ ਨੂੰ ਕੁੱਛੜ ਚੁੱਕ ਲਿਆ ਸੀ। ਭਲਾ ਇਹ ਕੌਣ? ਰਿੰਮੀ ਦੇ ਸਹੁਰੇ ਨੇ ਝਿਜਕਦੇ ਜਿਹੇ ਪੁੱਛਿਆ। ਅੱਵਲ ਤਾਂ ਉਸਨੂੰ ਤਾਰੋ ਦੀ ਪਛਾਣ ਹੀ ਨਹੀਂ ਸੀ ਆਈ। ਉਂਝ ਵੀ ਉਸਨੂੰ ਤਾਰੋ ਨੂੰ ਮਿਲੇ ਨੂੰ ਕਾਫੀ ਵਕਤ ਬੀਤ ਗਿਆ ਸੀ, ਜਿਸ ਕਰਕੇ ਹੁਣ ਉਸਦੀ ਨਕਸ਼ ਨੁਹਾਰ ਸੁਖਦੇਵ ਦੇ ਪਿਤਾ ਦੇ ਜ਼ਿਹਨ ਵਿੱਚੋਂ ਜਾਂਦੀ ਰਹੀ ਸੀ। ਲੈ ਦੱਸ, ਐਡੀ ਛੇਤੀ ਭੁੱਲ ਵੀ ਗਏ? ਇਹ ਆਪਣੀ ਰਿੰਮੀ ਦੀ ਭੈਣ ਤਾਰੋ, ਰਿੰਮੀ ਦੀ ਸੱਸ ਨੇ ਆਪਣੇ ਪਤੀ ਨੂੰ ਯਾਦ ਕਰਵਾਉਂਦਿਆਂ ਆਖਿਆ। ਅੱਛਾ, ਤਾਂ ਤਾਰੋ ਏ, ਪਰ ਇਹ ਤਾਂ ਹੁਣ ਪਛਾਣ ਵਿੱਚ ਹੀ ਨਹੀਂ ਆਉਂਦੀ। ਰਿੰਮੀ ਦੇ ਸਹੁਰੇ ਨੇ ਇਹ ਗੱਲ ਤਾਰੋ ਦੀ ਮੌਜੂਦਾ ਹਾਲਤ ਵੇਖ ਕੇ ਆਖੀ ਸੀ। ਤਾਰੋ ਦੀ ਸ਼ਕਲ ਹੁਣ ਉਸਦੇ ਜ਼ਿਹਨ ਵਿੱਚ ਮੁੜ ਤੋਂ ਸੁਰਜੀਤ ਹੋਣ ਲੱਗੀ ਸੀ, ਪਰ ਤਾਰੋ ਉਸਨੂੰ ਇਸ ਸਮੇਂ ਕਾਫੀ ਬਦਲੀ-ਬਦਲੀ ਲੱਗ ਰਹੀ ਸੀ। ਹੋਰ ਤਾਂ ਹੋਰ, ਐਤਕੀਂ ਤਾਰੋ ਦੇ ਚਿਹਰੇ 'ਤੇ ਉਸਨੂੰ ਪਹਿਲਾਂ ਜਿਹਾ ਜਲੌ ਵੀ ਨਜ਼ਰ ਨਹੀਂ ਸੀ ਆਇਆ, ਜਿਸ ਕਰਕੇ ਉਸਨੂੰ ਅੰਦਰ ਹੀ ਅੰਦਰ ਕਾਫੀ ਨਿਰਾਸ਼ਾ ਹੋ ਰਹੀ ਸੀ। ਉਸਦੇ ਮਨ ਵਿੱਚ ਲੱਖਾਂ ਹੀ ਸਵਾਲ ਤਾਰੋ ਨੂੰ ਲੈ ਕੇ ਪੁੰਗਰਨ ਲੱਗ ਪਏ ਸਨ। ਆਖਰ ਦਫਾ ਜਦ ਉਸਨੇ ਤਾਰੋ ਨੂੰ ਵੇਖਿਆ ਸੀ, ਤਾਰੋ ਉਸਨੂੰ ਬੜੀ ਹੀ ਖੁਸ਼ ਮਿਜ਼ਾਜ ਮਾਲੂਮ ਹੋਈ ਸੀ। ਹਰਦਮ ਹੱਸਦਾ ਰਹਿਣ ਵਾਲਾ ਚਿਹਰਾ ਸੀ ਉਸਦਾ। ਗੱਲਾਂ ਵੀ ਉਹ ਆਪਣੀ ਭੈਣ ਰਿੰਮੀ ਨਾਲੋਂ ਦੋਗੁਣਾ ਵੱਧ ਹੀ ਕਰਦੀ ਸੀ। ਉਸਨੂੰ ਯਾਦ ਸੀ ਕੇਰਾਂ ਉਹਨਾਂ ਦੇ ਘਰ ਇੱਕ ਪਾਰਟੀ 'ਤੇ ਰਿੰਮੀ ਦੇ ਪੇਕੇ ਪਰਿਵਾਰ ਵਾਲਿਆਂ ਨੂੰ ਵੀ ਸੱਦਿਆ ਗਿਆ ਸੀ। ਮਿੱਥੇ ਦਿਨ ਪਰਿਵਾਰ ਵਾਲੇ ਆਏ ਜ਼ਰੂਰ ਸਨ, ਪਰ ਚੱਜ ਨਾਲ ਕਿਸੇ ਨੇ ਵੀ ਗੱਲਬਾਤ ਨਹੀਂ ਸੀ ਕੀਤੀ। ਕੇਵਲ ਤਾਰੋ ਹੀ ਸੀ ਜੋ ਸਾਰਿਆਂ ਨਾਲ ਖੁੱਲ੍ਹ ਕੇ ਹੱਸ ਬੋਲ ਰਹੀ ਸੀ। ਅਸਲ ਉਸ ਵਕਤ ਉਹ ਆਪਣੇ ਪਰਿਵਾਰਕ ਜੀਆਂ ਦੀ ਕਮੀ ਪੂਰਾ ਕਰ ਰਹੀ ਸੀ, ਜੋ ਕਿ ਬੇਸ਼ੱਕ ਸਰੀਰਕ ਤੌਰ 'ਤੇ ਰਿੰਮੀ ਦੇ ਸਹੁਰੇ ਘਰ ਵਿੱਚ ਮੌਜੂਦ ਸਨ, ਪਰ ਮਾਨਸਿਕ ਤੌਰ 'ਤੇ ਉਹ ਕਿਤੇ ਹੋਰ ਗਵਾਚੇ ਫਿਰਦੇ ਸਨ।
ਮੌਜੂਦਾ ਸਮੇਂ ਅੱਜ ਉਸ ਦੀ ਇਹੋ ਯਾਦ ਉਸ ਦੀ ਹੁਣ ਦੀ ਹਕੀਕਤ ਨਾਲ ਮੇਲ ਨਹੀਂ ਸੀ ਖਾ ਰਹੀ। ਕੀ ਗੱਲ ਕੁੜੇ, ਤੂੰ ਇੰਨੀ ਬੁਝੀ-ਬੁਝੀ ਜਿਹੀ ਕਿਉਂ ਲੱਗਣ ਡਈ ਐਂ? ਨਾਲੇ ਤੇਰਾ ਖਸਮ ਕਿੱਥੇ ਐ? ਉਹ ਨਹੀਂ ਆਇਆ ਤੇਰੇ ਨਾਲ? ਰਿੰਮੀ ਦੀ ਸੱਸ ਨੇ ਜਿਵੇਂ ਤਾਰੋ ਦੀ ਦੁਖਦੀ ਰਗ ਉੱਤੇ ਪੈਰ ਧਰ ਦਿੱਤਾ ਸੀ। ਅਸਲ ਰਿੰਮੀ ਦੇ ਸੱਸ ਸਹੁਰਾ ਨੂੰ ਤਾਰੋ ਦੀ ਮੌਜੂਦਾ ਜ਼ਿੰਦਗੀ ਬਾਰੇ ਕੁਝ ਵੀ ਮਾਲੂਮਾਤ ਨਹੀਂ ਸੀ। ਉਹ ਤਾਂ ਇਹ ਤੱਕ ਵੀ ਨਹੀਂ ਸਨ ਜਾਣਦੇ ਕਿ ਰਿੰਮੀ ਮਹਿਕ ਦੇ ਹੋਣ ਤੋਂ ਮਗਰੋਂ ਕੁਝ ਮਹੀਨੇ ਤਾਰੋ ਕੋਲ ਰਹਿ ਕੇ ਆਈ ਸੀ। ਇਹ ਗੱਲ ਵੀ ਰਿੰਮੀ ਨੇ ਉਹਨਾਂ ਤੋਂ ਲੁਕੋ ਕੇ ਰੱਖੀ ਸੀ। ਉਹ ਸੋਚਦੀ ਸੀ ਕਿ ਜੇਕਰ ਉਸਦੇ ਸੱਸ ਸਹੁਰਾ ਨੂੰ ਇਸ ਗੱਲ ਦਾ ਪਤਾ ਲੱਗਿਆ ਤਾਂ ਉਹਨਾਂ ਆਖਣਾ ਸੀ ਕਿ ਉਸ ਨੂੰ ਆਪਣੀ ਭੈਣ ਘਰ ਜਾਣ ਦੀ ਕੀ ਲੋੜ ਸੀ, ਉਹ ਜੇ ਚਾਹੁੰਦੀ ਤਾਂ ਉਹਨਾਂ ਕੋਲ ਆ ਕੇ ਰਹਿ ਸਕਦੀ ਸੀ, ਉਹਨਾਂ ਕਿਹੜਾ ਬੱਚੀ ਨੂੰ ਸੰਭਾਲਣਾ ਨਹੀਂ ਸੀ। ਜਦ ਕਿ ਵਿਚਲੀ ਗੱਲ ਤਾਂ ਕੇਵਲ ਰਿੰਮੀ ਜਾਣਦੀ ਸੀ ਕਿ ਕਿਉਂ ਉਹ ਉਹਨਾਂ ਦੇ ਕੋਲ ਨਹੀਂ ਰਹਿਣਾ ਚਾਹੁੰਦੀ ਸੀ। ਰਿੰਮੀ ਦਰਅਸਲ ਸੁਖਦੇਵ ਦੇ ਮਾਂ-ਪਿਓ ਦੀ ਨਹੀਂ, ਸਗੋਂ ਨਿਰੀ ਸੁਖਦੇਵ ਦੀ ਪਸੰਦ ਸੀ। ਦੋਹਾਂ ਦੀ ਮੁਲਾਕਾਤ ਪਹਿਲੀ ਵੇਰਾਂ ਚੰਡੀਗੜ੍ਹ ਨੇੜੇ ਪੈਂਦੇ ਕਿਸੇ ਦਫ਼ਤਰ ਵਿੱਚ ਹੋਈ ਸੀ, ਜਿੱਥੇ ਕਿ ਸੁਖਦੇਵ ਪਹਿਲਾਂ ਤੋਂ ਹੀ ਕੰਮ ਕਰਦਾ ਸੀ। ਓਹ, ਐਮ ਸੋ ਸੌਰੀ, ਮੇਰਾ ਧਿਆਨ ਨਹੀਂ ਸੀ ਐਕਚੁਅਲੀ। ਦਫ਼ਤਰ ਵਿੱਚ ਰਿੰਮੀ ਦਾ ਪਹਿਲਾ ਦਿਨ ਸੀ। ਉਹ ਆਪਣੇ ਕਾਗਜ਼ ਪੱਤਰ ਸਮੇਟਣ ਵਿੱਚ ਇੰਨੀ ਉਲਝੀ ਪਈ ਸੀ ਕਿ ਉਸ ਦਾ ਧਿਆਨ ਹੋਰ ਕਿਸੇ ਪਾਸੇ ਨਹੀਂ ਸੀ ਜਾ ਰਿਹਾ। ਇਸੇ ਉਲਝਣ ਵਿੱਚ ਉਹ ਰਿੰਮੀ ਸਾਹਮਣੇ ਆਉਂਦੇ ਸੁਖਦੇਵ ਦੇ ਨਾਲ ਜਾ ਟਕਰਾਈ। It's okay ਜੀ, ਲਿਆਓ ਮੈਂ ਇਕੱਠੇ ਕਰ ਦਿੰਨਾ। ਦੋਵਾਂ ਦੀ ਹੋਈ ਇਸ ਅਚਾਨਕ ਟੱਕਰ ਨਾਲ ਇੱਕ ਧਿਰ ਨੂੰ ਨਫ਼ਾ ਤੇ ਇੱਕ ਨੂੰ ਨੁਕਸਾਨ ਹੋਇਆ ਸੀ। ਨਫ਼ਾ ਅਸਲ ਸੁਖਦੇਵ ਦੇ ਹਿੱਸੇ ਆਇਆ ਸੀ, ਕਿਉਂ ਜੋ ਰਿੰਮੀ ਦੀ ਦਫ਼ਤਰ ਵਿੱਚ ਪਹਿਲੀ ਮੁਲਾਕਾਤ ਸੁਖਦੇਵ ਨਾਲ ਹੀ ਹੋਈ ਸੀ ਤੇ ਸੁਖਦੇਵ ਪਹਿਲੀ ਨਜ਼ਰੇ ਹੀ ਰਿੰਮੀ 'ਤੇ ਮਰ ਮਿਟਿਆ ਸੀ। ਦੂਜਾ ਇਹ ਕਿ ਉਸਦੇ ਦਫ਼ਤਰ ਵਿੱਚ ਰਿੰਮੀ ਜਿੰਨੀ ਹਸੀਨ ਔਰਤ ਹੋਰ ਕੋਈ ਦੂਜੀ ਹੈ ਵੀ ਨਹੀਂ ਸੀ। ਸੋ ਰਿੰਮੀ ਨੂੰ ਲੈ ਕੇ ਉਸਦਾ ਵਿਚਾਰ ਸੀ ਕਿ ਰਿੰਮੀ ਯਕੀਨਨ ਹੀ ਉਸਦੀ ਵਧੀਆ ਦੋਸਤ ਬਣ ਜਾਵੇਗੀ। ਜਦ ਕਿ ਜੇ ਕੋਈ ਨੁਕਸਾਨ ਹੋਇਆ ਤਾਂ ਰਿੰਮੀ ਦਾ, ਕਿਉਂ ਜੋ ਇਸ ਟੱਕਰ ਨਾਲ ਉਸਦੇ ਸੈਟਲ ਕੀਤੇ ਸਾਰੇ ਦਸਤਾਵੇਜ਼ ਜਾਂ ਡਾਕੂਮੈਂਟਸ ਖਿੰਡ-ਪੁੰਡ ਗਏ ਸਨ। ਸ਼ੁਕਰੀਆ ਸਰ। ਜ਼ਮੀਨ 'ਤੇ ਖਿੱਲਰੇ ਕਾਗਜ਼ਾਂ ਨੂੰ ਇਕੱਠਿਆਂ ਕਰਦਿਆਂ ਰਿੰਮੀ ਨੇ ਸੁਖਦੇਵ ਵੱਲ ਬਿਨਾਂ ਵੇਖੇ ਸ਼ੁਕਰੀਆ ਅਦਾ ਕੀਤਾ। ਹੁਣ ਆਪ ਹੀ ਕਰ ਲਓ ਇਕੱਠੇ, ਮੈਂ ਮੂੰਹ ਨਹੀਂ ਕਰਦਾ। ਅੱਗੋਂ ਸੁਖਦੇਵ ਨੇ ਬੜਾ ਹੀ ਆਕੜ ਕੇ ਜਿਹੇ ਜਵਾਬ ਦਿੱਤਾ। ਕੀ ਹੋਇਆ ਸਰ, ਮੈਂ ਕੁਝ ਗਲਤ ਕਹਿ ਤਾ? ਇੱਧਰ ਰਿੰਮੀ ਸੁਖਦੇਵ ਦੇ ਰਵੱਈਏ 'ਤੇ ਹੈਰਾਨ ਹੋਈ ਉਸਦੇ ਮੂੰਹ ਬੰਨੀ ਬਿਟਰ-ਬਿਟਰ ਝਾਕਣ ਲੱਗੀ। ਫੇਰ ਤੋਂ ਸਰ, ਜੇ ਸਰ ਹੀ ਕਹਿਣਾ ਹੈ ਤਾਂ ਮੈਂ ਚੱਲਿਆ। ਸੁਖਦੇਵ ਨੇ ਰਤਾ ਕੁ ਨਾਰਾਜ਼ਗੀ ਵਿਖਾਉਂਦਿਆਂ ਕਿਹਾ। ਨਹੀਂ ਸਰ ਨਹੀਂ, ਆਈ ਮੀਨ ਸੌਰੀ, ਹੁਣ ਪੱਕਾ ਨਹੀਂ ਸਰ ਕਹਿੰਦੀ। ਰਿੰਮੀ ਨੂੰ ਲੱਗਿਆ ਜਿਵੇਂ ਸੁਖਦੇਵ ਸੱਚੀਓਂ ਗੰਭੀਰ ਹੋ ਚੱਲਿਆ ਸੀ। ਉਹ ਨਾ ਨਾ, ਸੌਰੀ ਤਾਂ ਮੈਂ ਆਂ ਜੀ।
ਦਰਅਸਲ ਮੈਂ ਤਾਂ ਬੱਸ ਤੁਹਾਡੇ ਨਾਲ ਮਜ਼ਾਕ ਪਿਆ ਕਰਦਾ ਸੀ, ਸੁਖਦੇਵ ਨੇ ਆਪਣੀ ਗਲਤੀ ਮੰਨੀ। ਕੀ ਸਰ, ਤੁਸੀਂ ਤਾਂ ਮੈਨੂੰ ਡਰਾ ਹੀ ਛੱਡਿਆ ਸੀ। ਰਿੰਮੀ ਮਸੀਂ ਖੁਦ ਨੂੰ ਸਹਿਜ ਕਰ ਪਾਈ ਸੀ। ਉਹ ਤੁਸੀਂ ਡਰੋ ਨਾ ਮੈਡਮ ਜੀ, ਨਾਲੇ ਮਜ਼ਾਕ ਮਜ਼ੂਕ ਤਾਂ ਕਰਦੇ ਰਹਿਣਾ ਚਾਹੀਦਾ। ਚਲੋ ਆਓ, ਤੁਹਾਨੂੰ ਤੁਹਾਡਾ ਕੈਬਿਨ ਵਿਖਾਵਾਂ। ਆਖ ਕੇ ਸੁਖਦੇਵ ਰਿੰਮੀ ਨੂੰ ਉਸਦੇ ਕੈਬਿਨ ਵਿੱਚ ਛੱਡਣ ਲਈ ਚਲਾ ਗਿਆ। Thank you sir. ਜਾਂਦੀ ਵੇਰਾਂ ਵੀ ਰਿੰਮੀ ਸੁਖਦੇਵ ਨੂੰ ਸਰ ਕਹਿ ਕੇ ਹੀ ਬੁਲਾ ਕੇ ਗਈ। ਜਾਓ, ਮੈਂ ਨਹੀਂ ਬੋਲਣਾ ਹੁਣ ਤੁਹਾਡੇ ਨਾਲ, ਸੁਖਦੇਵ ਨੇ ਓਪਰੀ ਜਿਹੀ ਨਾਰਾਜ਼ਗੀ ਜ਼ਾਹਰ ਕੀਤੀ। ਓਹੋ, ਸੌਰੀ ਸੌਰੀ, ਮੈਂ ਸੱਚੀਓਂ ਭੁੱਲ ਗਈ ਸੀ। ਚਲੋ ਹੁਣ ਤੋਂ ਸਰ ਨਹੀਂ ਕਹਿੰਦੀ। ਰਿੰਮੀ ਆਪਣੇ ਦੋਵੇਂ ਕੰਨ ਫੜ ਕੇ ਖੜ੍ਹੀ ਸੀ। ਵੈਸੇ ਮੇਰਾ ਨਾਂ ਸੁਖਦੇਵ ਹੈ, ਤੁਸੀਂ ਜੇ ਚਾਹੋ ਤਾਂ ਸੁੱਖ ਵੀ ਕਹਿ ਸਕਦੇ ਹੋ। ਸੁਖਦੇਵ ਨੇ ਆਪਣੇ ਨਾਂ 'ਤੇ ਆਪ ਹੀ ਚਾਨਣਾ ਪਾਇਆ। ਜੇ ਦੇਵ ਕਿਹਾ ਕਰਾਂ ਫੇਰ? ਰਿੰਮੀ ਮਿੱਠਾ ਜਿਹਾ ਮੁਸਕਰਾਈ। ਠੀਕ ਹੈ, ਕਹਿ ਲਵੋ ਜੋ ਕਹਿਣਾ। ਸੁਖਦੇਵ ਨੇ ਵੀ ਅੱਗਿਓਂ ਸਹਿਮਤੀ ਭਰੀ। ਉਸ ਦਿਨ ਤੋਂ ਮਗਰੋਂ ਹੁਣ ਰੋਜ਼ ਹੀ ਦੋਵਾਂ ਦੀਆਂ ਮੁਲਾਕਾਤਾਂ ਹੋਣ ਲੱਗੀਆਂ। ਦੋਵੇਂ ਚੰਗੇ ਦੋਸਤ ਬਣ ਗਏ। ਹੁਣ ਤਾਂ ਉਹ ਬਾਹਰ ਇਕੱਠੇ ਆਉਣ ਜਾਣ ਲੱਗ ਪਏ। ਕਦੇ ਸ਼ਾਪਿੰਗ ਮਾਲ, ਕਦੇ ਮੂਵੀ ਤੇ ਕਦੇ ਕਿਸੇ ਰੈਸਟੋਰੈਂਟ। ਚੰਡੀਗੜ੍ਹ ਦੇ ਸੁਖਨਾ ਲੇਕ 'ਤੇ ਵੀ ਉਹ ਕਾਫ਼ੀ ਦਫ਼ਾ ਮਿਲ ਚੁੱਕੇ ਸਨ। ਅਕਸਰ ਉਹ ਇੱਥੇ ਸ਼ਾਮ ਵੇਲੇ ਹੀ ਆਉਂਦੇ ਤੇ ਫਿਰ ਘੰਟਿਆਂ ਬੱਧੀ ਲੇਕ ਦੇ ਕਿਨਾਰੇ ਹੱਥਾਂ ਵਿੱਚ ਹੱਥ ਪਾਈ ਟਹਿਲਦੇ ਰਹਿੰਦੇ। ਕਦੇ-ਕਦੇ ਸੁਖਦੇਵ ਰਿੰਮੀ ਨੂੰ ਛੇੜਦੇ ਹੋਏ ਆਖਦਾ, ਰਿੰਮੀ, ਆਪਾਂ ਇੱਥੇ ਹੀ ਨਾ ਘਰ ਵਸਾ ਲਈਏ। ਅੱਗੋਂ ਰਿੰਮੀ ਵੀ ਸੁਖਦੇਵ ਦੀ ਗੱਲ ਦਾ ਜਵਾਬ ਉਸਦੇ ਲਹਿਜੇ ਵਿੱਚ ਦਿੰਦੀ ਹੋਈ ਕਹਿੰਦੀ, ਕਿੱਥੇ, ਝੀਲ ਅੰਦਰ? ਇਸੇ ਤਰ੍ਹਾਂ ਹੱਸਦੇ ਹਸਾਉਂਦੇ ਦੋਵਾਂ ਦੇ ਦਿਨ ਗੁਜ਼ਰਦੇ ਗਏ। ਇੱਕ ਦਿਨ ਸੁਖਦੇਵ ਰਿੰਮੀ ਨੂੰ ਲੈ ਕੇ ਕਿਸੇ 5 ਸਟਾਰ ਹੋਟਲ ਵਿੱਚ ਮਿਲਿਆ। ਵਾਓ ਦੇਵ, ਹੋਟਲ ਤਾਂ ਬੜਾ ਸੋਹਣਾ, ਪਰ ਇਹ ਹੋਟਲ ਕਾਫ਼ੀ ਮਹਿੰਗਾ ਲੱਗਦਾ। ਅੱਜ ਕੁਝ ਖਾਸ ਹੈ? ਰਿੰਮੀ ਮਹਿੰਗੇ ਹੋਟਲ ਦੀ ਚਕਾਚੌਂਧ ਦੇਖਦੀ ਹੀ ਰਹਿ ਗਈ ਸੀ। ਹਾਂ ਰਿੰਮੀ, ਦਰਅਸਲ ਮੈਂ ਤੈਨੂੰ ਦੱਸਣਾ ਸੀ ਕਿ ਬੌਸ ਨੇ ਮੇਰੀ ਪ੍ਰਮੋਸ਼ਨ ਕਰ ਦਿੱਤੀ ਹੈ। ਹੁਣ ਮੈਂ ਕੰਪਨੀ ਵਿੱਚ ਪਹਿਲਾਂ ਤੋਂ ਵੀ ਵੱਡੀ ਪੋਸਟ 'ਤੇ ਕੰਮ ਕਰਾਂਗਾ। ਆਖਦੇ ਹੋਏ ਸੁਖਦੇਵ ਨੇ ਰਿੰਮੀ ਨੂੰ ਆਪਣੇ ਕਲਾਵੇ ਵਿੱਚ ਭਰ ਲਿਆ। ਵਾਹ ਜੀ ਵਾਹ, ਪ੍ਰਮੋਸ਼ਨ! ਤਾਂਹੀਓਂ ਇੰਨੇ ਖਰਚੇ ਹੋ ਰਹੇ ਨੇ। ਮੁਬਾਰਕਾਂ ਦੇਵ ਜੀ, ਰੱਬ ਕਰੇ ਤੁਸੀਂ ਐਦਾਂ ਹੀ ਤਰੱਕੀਆਂ ਕਰਦੇ ਰਹੋ। ਸੁਖਦੇਵ ਦੀ ਤਰੱਕੀ ਨਾਲ ਰਿੰਮੀ ਵੀ ਉਸ ਦਿਨ ਬਹੁਤ ਖੁਸ਼ ਹੋ ਰਹੀ ਸੀ। ਘਰ ਜਾਂਦੇ ਹੀ ਉਸਨੇ ਇਹ ਗੱਲ ਫੋਨ 'ਤੇ ਆਪਣੀ ਭੈਣ ਤਾਰੋ ਨੂੰ ਦੱਸੀ। ਲੈ, ਫੇਰ ਤਾਂ ਮੇਰੀ ਭੈਣ ਐਸ਼ ਕਰੇਗੀ ਐਸ਼। ਅੱਛਾ, ਹੁਣ ਇਹ ਤਾਂ ਦੱਸ, ਜੀਜਾ ਜੀ ਨੂੰ ਘਰੇ ਕਦੋਂ ਲਿਆਉਣਾ? ਤਾਰੋ ਨੇ ਅਸਲ ਰਿੰਮੀ ਦੇ ਮੂੰਹ ਦੀ ਗੱਲ ਹੀ ਖੋਹ ਲਈ ਸੀ।
ਹਾਂ ਤਾਰੋ, ਜੀਅ ਤਾਂ ਮੇਰਾ ਵੀ ਬੜਾ ਕਰਦਾ ਕਿ ਅੱਜ ਹੀ ਸਭ ਨੂੰ ਸਭ ਕੁਝ ਦੱਸ ਦਿਆਂ, ਪਰ ਡਰ ਵੀ ਲੱਗਦਾ। ਤੈਨੂੰ ਡੈਡੀ ਜੀ ਦੇ ਸੁਭਾਅ ਦਾ ਤਾਂ ਪਤਾ ਹੀ ਹੈ, ਕਿਤੇ ਮਿਲਣ ਤੋਂ ਪਹਿਲਾਂ ਹੀ ਨਾਂਹ ਨਾ ਕਰ ਦੇਣ। ਰਿੰਮੀ ਨੇ ਤਾਰੋ ਅੱਗੇ ਆਪਣੀ ਮਨ ਦਾ ਸੁਭਾਵਿਕ ਡਰ ਕਹਿ ਸੁਣਾਇਆ। ਹਾਂ ਭੈਣ, ਇਹ ਤਾਂ ਹੈ, ਪਰ ਚੱਲ ਤੂੰ ਗੱਲ ਤਾਂ ਕਰ, ਕੀ ਪਤਾ ਮੰਨ ਹੀ ਜਾਣ। ਨਾਲੇ ਮਾਪਿਆਂ ਦੀ ਖੁਸ਼ੀ ਤਾਂ ਆਪਣੇ ਬੱਚਿਆਂ ਦੀ ਖੁਸ਼ੀ ਵਿੱਚ ਹੀ ਹੁੰਦੀ ਆ। ਐਤਕੀਂ ਰਿੰਮੀ ਨੂੰ ਵੀ ਹੌਸਲਾ ਹੋਇਆ, ਸੋ ਉਸਨੇ ਆਉਂਦੇ ਐਤਵਾਰ ਪਿੰਡ ਆਉਣ ਦਾ ਕਹਿ ਕੇ ਫੋਨ ਰੱਖ ਦਿੱਤਾ। ਬਚਪਨ ਤੋਂ ਹੀ ਰਿੰਮੀ ਪਿੰਡ ਦੇ ਸਰਕਾਰੀ ਸਕੂਲ ਵਿੱਚ ਪੜ੍ਹਦੀ ਆ ਰਹੀ ਸੀ। ਪੜ੍ਹਨ ਵਿੱਚ ਹੁਸ਼ਿਆਰ ਸੀ ਤਾਂ ਘਰਦਿਆਂ ਨੇ ਚੰਡੀਗੜ੍ਹ ਪੜ੍ਹਨ ਲਗਾ ਦਿੱਤਾ। ਡਿਗਰੀ ਉਸਨੇ ਚੰਡੀਗੜ੍ਹ ਤੋਂ ਹੀ ਕੀਤੀ। ਉਸਦੀ ਕਿਸਮਤ ਚੰਗੀ ਨਿਕਲੀ ਜੋ ਪੜ੍ਹਾਈ ਖਤਮ ਹੁੰਦਿਆਂ ਹੀ ਉਸਨੂੰ ਨੌਕਰੀ ਵੀ ਮਿਲ ਗਈ। ਮੌਜੂਦਾ ਸਮੇਂ ਉਹ ਚੰਡੀਗੜ੍ਹ ਤੋਂ ਥੋੜ੍ਹੀ ਹੀ ਦੂਰ ਕਿਸੇ ਪਿੰਡ ਵਿੱਚ ਬਣੀ ਕਲੋਨੀ ਵਿੱਚ ਬਤੌਰ ਪੁਆਇੰਟਿੰਗ ਗੈਸਟ ਰਹਿ ਰਹੀ ਸੀ। ਜਿੱਥੇ ਰਿੰਮੀ ਪੜ੍ਹਨ ਵਿੱਚ ਹੁਸ਼ਿਆਰ ਤੇ ਵਿਵਹਾਰ ਪੱਖੋਂ ਤੇਜ਼ ਤਰਾਰ ਸੀ, ਉੱਥੇ ਉਸਦੀ ਭੈਣ ਤਾਰੋ ਬੜੀ ਹੀ ਭੋਲੀ ਤੇ ਸਿੱਧੜ ਜਨਾਨੀ ਸੀ। ਬਚਪਨ ਤੋਂ ਹੀ ਪੜ੍ਹਾਈ ਵਿੱਚ ਉਸਦੀ ਕੋਈ ਰੁਚੀ ਨਹੀਂ ਸੀ ਰਹੀ। ਹਾਂ, ਪਰ ਘਰ ਦੇ ਕੰਮਕਾਜ ਕਰਨੇ ਉਹ ਸਾਰੇ ਜਾਣਦੀ ਸੀ। ਸੁਖਦੇਵ ਦੀ ਪ੍ਰਮੋਸ਼ਨ ਤੋਂ ਬਾਅਦ ਰਿੰਮੀ ਤੇ ਸੁਖਦੇਵ ਨੇ ਇਹ ਫੈਸਲਾ ਕੀਤਾ ਸੀ ਕਿ ਉਹ ਆਪਣੇ ਆਪਣੇ ਘਰਦਿਆਂ ਨੂੰ ਆਪਣੇ ਰਿਸ਼ਤੇ ਬਾਰੇ ਸਭ ਕੁਝ ਸੱਚੋ ਸੱਚ ਦੱਸ ਦੇਣਗੇ। ਦੱਸ ਦੇਣਗੇ ਕਿ ਉਹ ਇੱਕ ਦੂਜੇ ਨੂੰ ਪਸੰਦ ਕਰਦੇ ਹਨ ਤੇ ਇੱਕ ਦੂਜੇ ਨਾਲ ਹੀ ਵਿਆਹ ਕਰਵਾਉਣਾ ਚਾਹੁੰਦੇ ਹਨ। ਸੋ ਪ੍ਰਮੋਸ਼ਨ ਦੇ ਇੱਕ ਹਫ਼ਤੇ ਮਗਰੋਂ ਦੋਵਾਂ ਨੇ ਆਪਣੇ ਆਪਣੇ ਘਰ ਆਪਣੇ ਵਿਆਹ ਦੀ ਗੱਲ ਵੀ ਛੇੜ ਲਈ ਸੀ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।